ਪੀਰ ਬਾਬਾ ਮਲਾਵੇ ਸ਼ਾਹ ਦੀ ਦਰਗਾਹ ਤੇ ਪਿੰਡ ਭੁੱਲਰ ਵਿਖੇ ਸੱਭਿਆਚਾਰਕ ਮੇਲਾ ਸਮੂਹ ਪਿੰਡ ਵਾਸੀ ਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਮੇਲੇ ਦੀ ਸ਼ੁਰੂਆਤ ਦਰਗਾਹ ਦੇ ਮੁੱਖ ਸੇਵਾਦਾਰ ਬਾਬਾ ਬਿੱਟੂ ਸ਼ਾਹ ਕਾਦਰੀ ਨੇ ਮੇਲਾ ਪ੍ਰਬੰਧਕ ਵੱਲੋਂ ਦਰਗਾਹ ਤੇ ਚਾਦਰ ਚੜ੍ਹਾ ਕੇ ਕੀਤੀ। ਉਪਰੰਤ ਲੱਗੇ ਖੁੱਲ੍ਹੇ ਅਖਾੜੇ ਵਿੱਚ ਪੰਜਾਬੀ ਲੋਕ ਗਾਇਕ ਕੁਲਦੀਪ ਰੰਧਾਵਾ ਨੇ ਗੀਤਾਂ ਦੇ ਬੋਲਾਂ ਰਾਹੀਂ ਲੋਕਾਂ ਦਾ ਭਰਪੂਰ ਮਨੋਰੰਜਨ ਕੀਤਾ। ਮੇਲਾ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਕਲਾਕਾਰ ਅਤੇ ਸੇਵਾਦਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਮੇਲਾ ਕਮੇਟੀ ਪ੍ਰਬੰਧਕ ਬਾਬਾ ਬਿੱਟੂ ਸ਼ਾਹ ਕਾਦਰੀ ਨੇ ਦੂਰ ਨੇੜਿਓਂ ਆਏ ਮੇਲੇ ਵਿੱਚ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਬਾਬਾ ਬਿੱਟੂ ਸ਼ਾਹ ਕਾਦਰੀ, ਪ੍ਰਧਾਨ ਕੁਲਦੀਪ ਸਿੰਘ ਫੌਜੀ, ਪ੍ਰਧਾਨ ਬਿਕਰਮਜੀਤ ਸਿੰਘ, ਸਰਪੰਚ ਰੇਸ਼ਮ ਸਿੰਘ, ਸਾਬਕਾ ਸਰਪੰਚ ਦਵਿੰਦਰ ਸਿੰਘ, ਸਾਬਕਾ ਸਰਪੰਚ ਬਲਦੇਵ ਸਿੰਘ, ਗੁਰਦੇਵ ਭੱਟੀ, ਕਾਲਾ ਭੱਟੀ, ਹਰਜੀਤ ਸਿੰਘ ਗੱਜਣ, ਪ੍ਰਧਾਨ ਬਲਕਾਰ ਸਿੰਘ ਖਾਲਸਾ, ਲਵ ਭੁੱਲਰ, ਮੇਜਰ ਸਿੰਘ ਦੋਧੀ, ਗੋਬਿੰਦਾ ਸਿੰਘ, ਮੇਜਰ ਸਿੰਘ, ਗੁਰਪ੍ਰੀਤ ਸਿੰਘ, ਮੰਨਾ, ਮਿੱਠੂ, ਤੇਜੇ, ਗੋਪੀ ਕੈਨੇਡਾ, ਜਿੰਦਰ ਯੂਕੇ, ਗੁਰਿੰਦਰ ਯੂਕੇ, ਸੂਰਜ ਯੂਕੇ, ਲਾਲ ਜਰਮਨੀ, ਗੁਰਪ੍ਰੀਤ ਸਿੰਘ ਸਪੇਨ, ਅਰਸ਼ਦੀਪ ਸਿੰਘ ਲੰਗਰ ਇੰਚਾਰਜ, ਗੋਰਾ ਫੌਜੀ, ਬਲਦੇਵ ਸਿੰਘ, ਸੁਖਮਨ ਪਹਿਲਵਾਨ ਸਮੇਤ ਸਮੂਹ ਮੇਲਾ ਕਮੇਟੀ ਮੈਂਬਰ, ਸੇਵਾਦਾਰ ਇਸ ਮੌਕੇ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਪਿੰਡ ਭੁੱਲਰ ਦੀਆਂ ਹਨ, ਜਿੱਥੇ ਪੀਰ ਬਾਬਾ ਮਲਾਏ ਸ਼ਾਹ ਦਾ ਦਰਗਾਹ ਦੇ ਉੱਪਰ ਸਾਲਾਨਾ ਸੱਭਿਆਚਾਰਕ ਮੇਲਾ ਕਰਵਾਇਆ ਗਿਆ ਅਤੇ ਇਸ ਮੌਕੇ ਮੇਲੇ ਪ੍ਰਬੰਧਕ ਦੇ ਮੁੱਖ ਸੇਵਾਦਾਰ ਬਾਬਾ ਬਿੱਟੂ ਸਿੰਘ ਕਾਦਰੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਉਹਨਾਂ ਨੇ ਆਈਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਆਖਿਆ ਕਿ ਜਿਹੜਾ NRI ਵੀਰਾਂ ਨੇ ਇਸ ਵੇਲੇ ਮੇਲੇ ਨੂੰ ਸਹਿਯੋਗ ਦਿੱਤਾ, ਇਸ ਲਈ ਉਹ NRI ਵੀਰਾਂ ਦਾ ਵੀ ਧੰਨਵਾਦ ਕਰਦੇ ਹਨ। ਨਾਲ ਹੀ ਉਹਨਾਂ ਨੇ ਪਿੰਡ ਵਾਸੀਆਂ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਬਾਬਾ ਬਿੱਟੂ ਸ਼ਾਹ ਕਾਦਰੀ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਬਾਬਾ ਜੀ ਦਾ ਮੇਲਾ ਹੈ, ਉਹਦੇ ਸਬੰਧ ਵਿੱਚ ਚਾਦਰ ਪੇਸ਼ ਕੀਤੀ ਆ ਬਾਬਾ ਜੀ ਦੀ ਤੇ ਝੰਡਾ ਚੜ੍ਹਾਇਆ ਗਿਆ ਹੈ। ਸਾਰੀ ਮੇਲਾ ਕਮੇਟੀ ਵੱਲੋਂ ਚਾਦਰ ਪੇਸ਼ ਕੀਤੀ ਗਈ ਆ ਤੇ ਜੋ ਕੁਲਦੀਪ ਰੰਧਾਵਾ ਸਟੇਜ ਤੇ ਬਿਰਾਜਮਾਨ ਹੈ ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੇ ਕਿ ਸਾਰੇ ਜੋ ਇਹ ਗਾਇਕ, ਜੋ ਬਾਬਾ ਜੀ ਦਾ ਮੇਲਾ ਹੈ, ਇਹ ਸਾਰੇ ਨਗਰ ਦੇ ਸਹਿਯੋਗ ਨਾਲ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਹੈ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਮੇਲਾ ਕਮੇਟੀ ਦਾ ਵੀ, ਸੱਜਣਾਂ ਦਾ ਵੀ, ਸਾਰੇ ਨਗਰ ਦਾ ਵੀ ਤੇ NRI ਵੀਰਾਂ ਦਾ ਵੀ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।